ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਬਾ ਜੀ ਗੰਨਾ ਚੂਪ ਰਹੇ ਨੇ, ਇੱਧਰ ਮੁੰਡਾ ਪ੍ਰਸ਼ਾਦਾ ਛਕ ਰਿਹਾ। ਭਾਜੀ, ਤੁਸੀਂ ਨਹੀਂ ਗੰਨਾ ਚੂਪਦੇ?
ਨਹੀਂ ਭਾਈ, ਆਪਾਂ ਪ੍ਰਸ਼ਾਦਾ ਖਾਂਦੇ ਬਸ ਜੀ।
ਅੱਛਾ ਜੀ।
ਅਸੀਂ ਦੇਸੀ ਖਾਣਾ ਖਾਂਦੇ ਆ ਕਿ ਬਰਗਰ?
ਆਪਾਂ ਦੇਸੀ ਖਾਣਾ ਖਾਂਦੇ ਆ, ਬਰਗਰ ਨਹੀਂ ਖਾਂਦੇ ਆਪਾਂ।
ਸਹੀ ਹੈ ਜੀ। ਬਾਬਾ ਜੀ ਗੰਨਾ ਚੂਪ ਰਹੇ ਨੇ ਜੀ। ਬਾਬਾ ਜੀ, ਕੀ ਫਾਇਦੇ ਨੇ ਜੀ ਫਿਰ ਗੰਨੇ ਦੇ ਜੀ?
ਗੰਨੇ ਦੇ ਫਾਇਦੇ, ਇੱਕ ਤਾਂ ਸ਼ੂਗਰ ਨਹੀਂ ਹੁੰਦਾ।
ਅੱਛਾ ਜੀ।
ਜੇ ਸ਼ੂਗਰ ਹੋਇਆ ਹੋਵੇ ਤਾਂ ਇਹ ਮਾਰ ਨਹੀਂ ਕਰਦਾ।
ਠੀਕ ਹੈ ਜੀ।
ਤਾਕਤ ਦਿੰਦਾ ਅੰਦਰੋਂ, ਬਾਕੀ ਜਾੜਾਂ ਨੂੰ, ਦੰਦਾਂ ਨੂੰ ਮਜ਼ਬੂਤ ਰੱਖਦਾ।
ਹਾਂ ਜੀ।
ਅੱਜ ਕੱਲ੍ਹ ਦੇ ਜਵਾਕ ਤਾਂ ਬਰਗਰ ਨਹੀਂ ਚੱਬ ਸਕਦੇ, ਪਰ ਅਸੀਂ ਦੇਖ ਲਓ ਤੁਹਾਡੇ ਸਾਹਮਣੇ ਗੰਨਾ ਚੂਪੀ ਜਾਂਦੇ ਹਾਂ।
ਸਹੀ ਗੱਲ ਹੈ ਜੀ।
ਨੌ ਬਰ ਨੌ ਦੰਦ
ਗੰਨੇ ਵੀ ਆਪਣੇ ਬੀਜੇ ਨੇ ਜੀ। ਉੱਧਰ ਦਿਖਾ ਕੇ ਲਿਆਉਣੇ ਤੁਹਾਨੂੰ।
ਆਹ ਦੇਖ ਲਓ ਤੁਹਾਡੇ ਸਾਹਮਣੇ।
ਆਰਗੈਨਿਕ ਨੇ ਬਾਬਾ ਜੀ?
ਹੈਂ ਜੀ?
ਜਮਾ ਆਰਗੈਨਿਕ ਨੇ ਜੀ?
ਆਰਗੈਨਿਕ ਨੇ, ਕੁਛ ਨਹੀਂ ਪਾਇਆ ਇਹਦੇ ਚ।
ਕੋਈ ਖਾਦ ਨਹੀਂ, ਕੁਛ ਨਹੀਂ?
ਕੁਛ ਨਹੀਂ ਪਾਇਆ ਇਹ ਚ।
ਠੀਕ।
ਭਾਈ ਸਤਨਾਮ ਸਿੰਘ ਤੱਖਰ ਵਾਲੇ ਨੇ, ਉਹਨਾਂ ਨੇ ਬੀਜੇ ਸੀ ਇਹ। ਉਹ ਕਹਿੰਦੇ ਕੋਈ ਰੇਹ, ਕੋਈ ਸਪਰੇਅ ਨਹੀਂ ਪਾਉਣੀ ਇਹਨਾਂ ਨੂੰ।
ਸਹੀ ਹੈ ਜੀ।
ਹਾਂਜੀ।
ਨਹੀਂ, ਬਹੁਤ ਵਧੀਆ ਚੀਜ਼ ਹੈ ਜੀ, ਆਪਦੇ ਗੰਨੇ ਲਾਏ ਆ, ਚਲੋ।
ਦੇਸੀ ਖਾਣਾ ਖਾਂਦੇ ਹਾਂ ਆਪਾਂ ਯੂਬਾ ਸਿਟੀ ਦੇ ਵਿੱਚ ਰਹਿ ਕੇ।
ਸਹੀ ਹੈ ਜੀ।
ਆਹ ਦੇਖੋ, ਐਂ ਚੂਪੀ ਦਾ ਪੂਰਾ ਕੈੜਾ ਗੰਨਾ ਇਹ, ਐਂ ਪੱਟੀ ਦਾ।
ਬਹੁਤ ਵਧੀਆ ਚੀਜ਼ ਹੈ ਜੀ।
ਮੁੰਡੇ ਪੱਟ ਕੇ ਦਿਖਾਉਣ ਅੱਜ ਦੇ। ਆਹ ਦੇਖੋ, ਦੰਦਾਂ ਤੋਂ ਤੱਕ ਛਿਲਕਾ।
ਹਾਂ ਜੀ।
ਜਿੰਨਾ ਕੋਈ ਗੰਨਾ ਚੂਪੂ, ਉਹਦੇ ਦੰਦ ਮਜ਼ਬੂਤ ਰਹਿਣਗੇ, ਕੀੜਾ ਨਹੀਂ ਲੱਗਦਾ।
ਹਾਂ ਜੀ।
ਜਿਹੜੇ ਦੰਦ ਸਾਡੇ ਖਰਾਬ ਹੁੰਦੇ ਨੇ, ਕੀੜੇ ਲੱਗਣ ਨਾਲ ਹੁੰਦੇ ਆ।
ਸਹੀ ਹੈ ਜੀ। ਇਹ ਬਾਬਾ ਜੀ ਫਿਰ ਕਿੰਨਵੇਂ ਦਿਨ ਚੂਪਦੇ ਆ ਜੀ, ਕੈ ਦਿਨਾਂ ਬਾਅਦ ਜੀ?
ਆਪਾਂ ਹਫ਼ਤੇ 'ਚ ਦੋ ਤਿੰਨ ਦਿਨ ਚੂਪਦੇ ਆ।
ਅੱਛਾ ਜੀ। ਗੰਨੇ ਵਧੀਆ ਨੇ ਜੀ।
ਇਹ ਕਹਿੰਦੇ ਆ ਗੰਨਾ ਕੈੜਾ ਹੋਵੇ ਜਿੰਨਾ,
ਹਾਂ ਜੀ।
ਓਨਾ ਗੰਨਾ ਮਿੱਠਾ ਹੁੰਦਾ।
ਓਨਾ ਮਿੱਠਾ ਹੁੰਦਾ ਜੀ। ਨਾਲੇ ਘਰ ਦੇ ਗੰਨੇ ਨੇ ਜੀ, ਆਪਦੇ ਆਰਗੈਨਿਕ। ਕੋਈ ਖਾਦ ਨਹੀਂ, ਕੋਈ ਕੁਛ ਨਹੀਂ ਪਾਇਆ, ਸਿੱਧਾ ਬਸ ਪਾਣੀ ਲੱਗਦਾ ਰਿਹਾ ਤੇ ਗੰਨੇ ਵਧੀਆ
ਘਰ ਦੇ ਗੰਨੇ ਨੇ। ਜਿਹੜੀ ਆਪਣੀ ਭੈਣ ਆ ਹਰਵਿੰਦਰ ਕੌਰ ਤੱਖਰ, ਇਹ ਲੰਗਰ ਬਣਾਉਂਦੀ ਆ।
ਹਾਂਜੀ। ਹਾਂਜੀ।
ਲੰਗਰ ਛਕ ਕੇ ਭਾਈ ਸਤਨਾਮ ਸਿੰਘ ਤੱਖਰ ਨੇ ਗੰਨੇ ਬੀਜੇ ਹੋਏ, ਉਹ ਚੂਪ ਲਈ ਆ।
ਸਹੀ ਹੈ ਜੀ। ਧੁੱਪੇ ਬਹਿ ਕੇ ਗੰਨੇ ਚੂਪ ਰਹੇ ਨੇ ਜੀ।
ਜਿੰਨਾ ਤੁਸੀਂ ਗੰਨਾ ਚੂਪੋਗੇ, ਓਨਾ ਤੰਦਰੁਸਤ ਰਹੋਗੇ।
ਸਹੀ ਹੈ ਜੀ।
ਸ਼ੂਗਰ ਮੈਂ ਦੇਖਿਆ ਗਾ।
ਹਾਂਜੀ।
ਮੈਨੂੰ ਸ਼ੂਗਰ ਦੀ ਬਿਮਾਰੀ ਵੀ ਥੋੜ੍ਹੀ ਜਿਹੀ ਹੈਗੀ ਆ।
ਅੱਛਾ ਜੀ।
ਪਰ ਹੁਣ ਕਈ ਦਿਨ ਹੋ ਗਏ ਗੋਲੀ ਨਹੀਂ ਖਾਧੀ।
ਠੀਕ ਹੈ ਜੀ।
ਮੈਂ ਹੁਣ ਕੀ ਕਰਦਾ, ਜਦੋਂ ਗੰਨਾ ਚੂਪ ਕੇ ਵੀ ਦੇਖੀ ਆ, ਕਦੇ ਸ਼ੂਗਰ ਨਹੀਂ ਵਧੀ।
ਅੱਛਾ ਜੀ।
ਉਦੋਂ ਸਗੋਂ ਘੱਟ ਹੁੰਦੀ ਹੈ ਸਵੇਰ ਨੂੰ।
ਫਰਕ ਹੈ ਜੀ। ਨਹੀਂ, ਫਾਇਦੇਮੰਦ ਚੀਜ਼ ਹੈ ਜੀ ਫਿਰ ਤਾਂ।
ਜੇ ਚਾਹ 'ਚ ਮਿੱਠਾ ਪਾ ਲਈਏ, ਜਾਂ ਕੋਈ ਊਂ ਮਿੱਠਾ ਗੁੜ ਊਂ ਖਾ ਲਈਏ, ਜਿਹੜਾ ਅੱਜ ਕੱਲ੍ਹ ਗੁੜ ਆਉਂਦਾ ਇੰਡੀਆ ਤੇ ਬਣਦਾ ਗਾ, ਲੋਕੀ ਭੇਡ ਚਾਲ ਨਾਲ ਲਈ ਤਾਂ ਜਾਂਦੇ ਨੇ।
ਹਾਂਜੀ। ਹਾਂ ਜੀ।
ਪਰ ਉਹ ਸਾਰੇ ਉਹਨਾਂ 'ਚੋਂ ਕੋਈ ਬੰਦਾ ਸਹੀ ਬਣਾਉਂਦਾ, ਨਹੀਂ ਤਾਂ ਸਾਰੇ ਉਹ ਗੁੜ ਦੇ ਵਿੱਚ ਖੰਡ ਰਲਾ ਲਾ ਹੀ ਦੇਈ ਜਾਂਦੇ ਆ। 40 ਰੁਪਏ ਖੰਡ ਮਿਲਦੀ ਆ।
ਹਾਂ ਜੀ।
ਤੇ ਉਹ ਕੀ ਕਰਦੇ ਆ, ਤੁਹਾਨੂੰ ਸਾਨੂੰ ਦੇਈ ਜਾਂਦੇ ਆਗੇ ਉੱਥੇ 150-150 ਰੁਪਏ ਕਿਲੋ ਗੁੜ।
ਮਹਿੰਗੀ ਦਿੰਦੇ ਜੀ।
ਉਹ ਉੱਥੇ ਅੰਮ੍ਰਿਤਸਰ ਚਲੇ ਗਏ ਸੀ, ਉਹ ਕਹਿੰਦਾ ਜੀ 450 ਰੁਪਏ ਕਿਲੋ ਗੁੜ। ਉਹ ਮੈਂ ਕਿਹਾ ਤੇਰਾ ਭਲਾ ਹੋਏ।
ਬਹੁਤ ਮਹਿੰਗਾ ਜੀ। ਬਾਬਾ ਜੀ, ਇੰਡੀਆ ਦੇ ਗੰਨਿਆਂ ਨਾਲੋਂ ਫਰਕ ਹੈ ਜੀ ਗੰਨਿਆਂ ਦਾ ਜੀ?
ਨਾ, ਉਹੀ ਰਸ ਆ।
ਉਹੀ ਰਸ ਹੈ ਜੀ। ਸਹੀ ਹੈ ਜੀ।
ਇਹਦੇ ਵਿੱਚ ਰੇਹ ਸਪਰੇਅ ਨਹੀਂ ਨਾ ਪਾਇਆ ਕੋਈ।
ਹਾਂ ਜੀ, ਔਰਗੈਨਿਕ ਹੈ ਨਾ ਜੀ ਜਮਾਂ।
ਔਰਗੈਨਿਕ।
ਸਹੀ ਹੈ ਜੀ।
ਜਿਹੜਾ ਰਸ ਪੀਣਾ, ਰਸ ਨੂੰ ਗੰਨਾ ਆਪ ਚੂਪਣਾ ਵਧੀਆ ਹੈਗਾ।
ਹਾਂ ਜੀ।
ਰਸ ਕੱਢਿਆ, ਘੰਟੇ ਬਾਅਦ ਬੇਸਵਾਦਾ ਹੋ ਜਾਂਦਾ ਗਾ, ਉਹਦੇ 'ਚ ਹੋ ਜਾਂਦਾ ਗਾ।
ਫਰਕ ਪੈ ਜਾਂਦਾ ਜੀ, ਤਾਜ਼ਾ।
ਬੈ ਭਰ ਜਾਂਦੀ ਆ।
ਹਾਂ ਜੀ।
ਤੁਸੀਂ ਰਸ ਪੀ ਕੇ ਸਵੇਰ ਨੂੰ ਉੱਠੋਗੇ, ਤੁਹਾਡਾ ਸਰੀਰ ਦੱਸੂਗਾ ਵੀ ਬੈ ਹੋ ਗਈ।
ਹਾਂ ਜੀ।
ਗੰਨਾ ਜਿੰਨਾ ਮਰਜ਼ੀ ਚੂਪੀ ਚੱਲੋ, ਸਵੇਰ ਨੂੰ ਉੱਠੋ, ਜਮਾਂ ਨਹੀਂ ਬੈ ਹੋਊਗੀ।
ਸਹੀ ਹੈ ਜੀ।
ਇਹ ਫਰੈਸ਼ ਦਾ ਫਰੈਸ਼ ਤਾਜ਼ਾ ਰਹਿੰਦਾ ਗਾ।
ਤਾਜ਼ਾ ਰਹਿੰਦਾ ਜੀ। ਦੰਦਾਂ ਵਾਸਤੇ ਬਹੁਤ ਫਾਇਦੇਮੰਦ ਆ ਜੀ।
ਕਈ ਸਟੋਰਾਂ ਤੇ ਆਪਾਂ ਦੇਖੇ ਨੇ ਜਾ ਕੇ, ਏਡੇ ਏਡੇ ਟੋਟੇ ਕਰਾ ਕਰਕੇ ਨਾ ਉਹ ਪਾਏ ਪਏ ਨੇ ਉਹਨਾਂ 'ਚ, ਉੱਥੇ ਵੀ ਆਉਂਦੇ ਆ ਚੂਪਣ ਵਾਸਤੇ।
ਹਾਂਜੀ। ਪੈਕ ਕੀਤੇ ਹੋਏ ਜੀ, ਹਾਂ ਜੀ।
ਪੈਕ ਕੀਤੇ ਹੋਏ ਆ।
ਹਾਂਜੀ।
ਪਰ ਉਹ ਬੇਹਾ ਹੋ ਜਾਂਦਾ।
ਹਾਂਜੀ, ਹਾਂਜੀ।
ਤੇ ਮੇਰਾ ਪਿਓ ਸੀ, ਮੇਰਾ ਪਿਓ ਨਾ ਤਾਂ ਬੇਹੀ ਦਾਲ ਖਾਂਦਾ ਸੀ।
ਅੱਛਾ ਜੀ।
ਤੇ ਨਾ ਉਹ ਫਰਿੱਜ ਵਾਲਾ ਖਾਣਾ ਖਾਂਦਾ ਸੀ।
ਠੀਕ ਹੈ ਜੀ।
ਤੇ ਕਦੇ ਉਹਨੇ ਕੁਛ ਨਹੀਂ ਸੀ ਏਦਾਂ ਦਾ, ਕੜ੍ਹੀ ਨਹੀਂ ਸੀ ਕਦੇ ਖਾਧੀ।
ਠੀਕ ਹੈ।
ਕਹਿੰਦਾ ਸੀ ਮੈਂ ਕੜ੍ਹੀ ਨਹੀਂ ਖਾਂਦਾ। ਮੈਂ ਕਿਹਾ ਕਿਉਂ? ਕਹਿੰਦਾ ਦਹੀਂ ਬੇਹੀ ਹੁੰਦੀ ਹੈ। ਮੈਂ ਕਿਹਾ ਨਹੀਂ, ਖਾ ਲਿਆ ਕਰ। ਕਹਿੰਦਾ ਉਹਨੇ ਸਾਰੀ ਜ਼ਿੰਦਗੀ ਤੇ ਕੜ੍ਹੀ ਨਹੀਂ ਖਾਧੀ।
ਤਾਜ਼ੀ ਚੀਜ਼ ਖਾਂਦਾ ਸੀ।
ਤਾਜ਼ੀ ਚੀਜ਼ ਖਾਂਦਾ ਸੀ, ਪਰ ਤੰਦਰੁਸਤ ਰਿਹਾ।
ਹਾਂ।
ਚਲੋ, ਅਖੀਰ 'ਚ ਆ ਕੇ ਉਹਨੂੰ ਅਟੈਕ ਹੋ ਗਿਆ, ਉਹ ਵੱਖਰੀ ਗੱਲ ਹੈ, ਇੱਕ ਦਿਨ ਹਾਂ, ਪਰ ਗਿਆ ਤਾਂ ਅਟੈਕ ਨਾਲ ਆ ਉਹ।
ਉਹ ਤਾਂ ਚਲੋ ਉਮਰ ਦੇ ਹਿਸਾਬ ਨਾਲ ਹੋਇਆ ਜੀ। ਹਾਂਜੀ।
ਅਟੈਕ ਦੀ ਬਿਮਾਰੀ ਵੀ ਉਹਨੂੰ ਉਸ ਦਿਨ ਆਪ ਦੇਖੋ ਤੁਸੀਂ, ਖੇਤ ਗਿਆ, ਸਾਗ ਤੋੜ ਕੇ ਲਿਆਇਆ, ਮੂਲੀਆਂ ਪੱਟ ਕੇ ਲਿਆਇਆ, ਘਰੇ ਆ ਕੇ ਘਿਓ ਪਾ ਲਿਆ, ਸਾਗ ਖਾ ਲਿਆ, ਉਹ ਕਿਤੇ ਗਰਮੀ ਵੱਧ ਗਈ।
ਅੱਛਾ ਜੀ। ਹਾਂ ਜੀ।
ਗਰਮੈਸ਼ ਨਾਲ ਬੰਦੇ ਦਾ ਜਿਹੜਾ ਬਲੱਡ ਵੱਧਦਾ, ਗਰਮੈਸ਼ ਨਾਲ ਵੱਧਦਾ।
ਹਾਂ ਜੀ।
ਬਲੱਡ ਜਦੋਂ ਹੱਦੋਂ ਵੱਧ ਵੱਧ ਜੇ ਤਾਂ ਅਟੈਕ ਹੋ ਜਾਂਦਾ।
ਠੀਕ ਹੈ।
ਇਸ ਲਈ ਜੇ ਬਲੱਡ ਵੱਧਦਾ ਵੀ ਆ, ਸਿਆਣੇ ਕਹਿੰਦੇ ਨੇ, ਠੰਡੀਆਂ ਚੀਜ਼ਾਂ ਖਾਓ ਪੀਓ, ਗਰਮ ਚੀਜ਼ਾਂ ਨਾ ਖਾਓ ਪੀਓ।
ਹਾਂਜੀ। ਹਾਂਜੀ।
ਜਿਹਨੂੰ ਬਲੱਡ ਵੱਧਦਾ, ਜਿਹੜੀ ਚਾਹ ਹੈਗੀ ਉਹ ਘੱਟ ਪੀਓ।
ਹਾਂ ਜੀ।
ਤੇ ਦੁੱਧ ਜਿਹੜਾ ਹੈਗਾ ਗਾ ਕੋਲੈਸਟਰੋਲ ਵਧਾਉਂਦਾ। ਜੇ ਤੁਹਾਨੂੰ ਕੋਲੈਸਟਰੋਲ ਨਹੀਂ ਵੱਧਦਾ ਤਾਂ ਜਿੰਨਾ ਮਰਜ਼ੀ ਦੁੱਧ ਪੀਓ।
ਠੀਕ ਹੈ।
ਨਹੀਂ ਤਾਂ ਜਿਹੜਾ ਮੀਟ ਆ ਤੇ ਦੁੱਧ ਇੱਕੋ ਜਿਹਾ ਕੋਲੈਸਟਰੋਲ ਵਧਾਉਂਦੇ ਆ।
ਸਹੀ ਹੈ ਜੀ।
ਆਪਣੇ ਸੈਕਰਾਮੈਂਟੋ ਇੱਕ ਮਰੀਜ਼ ਸੀਗਾ।
ਹਾਂਜੀ।
ਉਹਨੂੰ ਡਾਕਟਰਾਂ ਨੇ ਪੁੱਛਿਆ ਵੀ ਤੈਨੂੰ ਕੋਲੈਸਟਰੋਲ ਵੱਧਦਾ, ਵੀ ਤੂੰ ਕੀ ਖਾਨਾ? ਉਹ ਕਹਿੰਦਾ ਮੈਂ ਮੀਟ ਖਾਨਾ।
ਉਹਨੂੰ ਡਾਕਟਰਾਂ ਨੇ ਮੀਟ ਹਟਾਤਾ। ਅੱਛਾ। ਕਹਿੰਦੇ ਮੀਟ ਨਾ ਖਾਈਂ, ਉਹ ਦੁੱਧ ਜ਼ਿਆਦਾ ਪੀਣ ਲੱਗ ਗਿਆ। ਅੱਛਾ। ਉਹਨੂੰ ਕੋਲੇਸਟ੍ਰੋਲ ਉਦੋਂ ਵੀ ਵਧਣ ਲੱਗ ਗਿਆ।
ਅੱਛਾ ਜੀ।
ਫਿਰ ਜਦੋਂ ਟੈਸਟ ਕੀਤਾ ਡਾਕਟਰਾਂ ਨੇ, ਕਹਿੰਦੇ ਵੀ ਤੂੰ ਦੱਸ ਹੁਣ ਤੂੰ ਕੀ ਖਾਣਾ?
ਜੀ।
ਕਹਿੰਦਾ ਮੀਟ ਤਾਂ ਮੈਂ ਖਾਂਦਾ ਨਹੀਂ। ਕਹਿੰਦਾ ਹੁਣ ਕੀ ਖਾਣਾ? ਕਹਿੰਦਾ ਦੁੱਧ ਵੱਧ ਪੀਣਾ।
ਅੱਛਾ ਜੀ।
ਕਿਉਂਕਿ ਜਿਹੜਾ ਇੰਡੀਆ ਦਾ ਦੁੱਧ ਆ, ਉਹਦੇ 'ਚ ਕੋਈ ਮਿੱਠਾ ਨਹੀਂ।
ਹਾਂਜੀ।
ਉਹ 'ਚ ਕੋਲੇਸਟ੍ਰੋਲ ਵੀ ਨਹੀਂ ਇੰਨਾ ਹੈਗਾ।
ਹਾਂਜੀ, ਹਾਂਜੀ।
ਇੰਡੀਆ ਤਾਂ ਕੋਲੇਸਟ੍ਰੋਲ ਸੁਣਿਆ ਹੀ ਨਹੀਂ ਸੀ ਕਦੇ।
ਹਾਂ ਜੀ।
ਇੱਥੇ ਜਿਹੜਾ ਦੁੱਧ ਪੀਂਦੇ ਹਾਂ ਆਪਾਂ, ਇਹਦੇ 'ਚ ਕੈਮੀਕਲ ਨੇ, ਤਰ੍ਹਾਂ ਤਰ੍ਹਾਂ ਦੇ ਕੈਮੀਕਲ ਨੇ।
ਹਾਂਜੀ।
ਮਿੱਠਾ ਉਹ ਕੈਮੀਕਲ ਵਿੱਚ ਪਾ ਕੇ ਦੁੱਧ ਨੂੰ ਬਚਾਉਣ ਦੇ ਮਾਰੇ 'ਚ ਮਿੱਠਾ ਪਾਉਂਦੇ ਆ।
ਹਾਂਜੀ।
ਤੇ ਸ਼ੂਗਰ ਵਾਲਿਆਂ ਨੂੰ ਹੋਰ ਦੁੱਧ, ਤੁਸੀਂ ਰਾਤ ਨੂੰ ਦੁੱਧ ਪੀਓ, ਜਿਹਨੂੰ ਸ਼ੂਗਰ ਆ ਉਹਨੂੰ ਸਵੇਰ ਨੂੰ ਸ਼ੂਗਰ ਵੀ ਵਧੀ ਹੋਊ।
ਹਾਂਜੀ। ਹਾਂਜੀ।
ਤੇ ਸਵੇਰ ਨੂੰ ਉਹਨੂੰ ਬੈ ਵੀ ਵਧੀ ਹੋਊ, ਬੈ ਰੇਸ਼ਾ ਵੀ। ਇਸ ਲਈ ਜਿਹੜਾ ਇੰਡੀਆ ਦਾ ਦੁੱਧ ਆ, ਉਹਦੇ 'ਚ ਬੈ ਰੇਸ਼ਾ ਨਹੀਂ ਹੈਗਾ ਇੰਨਾ। ਇੱਥੋਂ ਵਾਲੇ ਦੁੱਧ 'ਚ ਬੈ ਰੇਸ਼ਾ ਬਹੁਤ ਜ਼ਿਆਦਾ ਆ। ਤੁਸੀਂ ਜਦੋਂ ਪੀਓਗੇ, ਤੁਹਾਨੂੰ ਖਰਾਬ ਕਰੂਗਾ ਦੁੱਧ। ਜਿਸ ਦਿਨ ਤੁਸੀਂ ਸ਼ੂਗਰ ਵਾਲਾ ਬੰਦਾ ਪੀਊ, ਉਹਨੂੰ ਜ਼ਿਆਦਾ ਬਾਥਰੂਮ ਆਊ ਤੇ ਉਹਨੂੰ ਬਾਥਰੂਮ ਜ਼ਿਆਦਾ ਵਾਰ ਜਾਣਾ ਪਊ, ਪਰ ਜਿੱਦੇ ਉਹ ਦੁੱਧ ਨਹੀਂ ਪੀਊਗਾ, ਉਸ ਦਿਨ ਉਹ ਠੀਕ ਰਹੂਗਾ। ਇਸ ਲਈ ਸਾਰਿਆਂ ਨੂੰ ਬੇਨਤੀ ਹੈ, ਬੱਚਿਆਂ ਨੂੰ, ਨੌਜਵਾਨ ਪੀੜ੍ਹੀ ਨੂੰ, ਕੁੜੀ ਹੋਵੇ, ਮੁੰਡਾ ਹੋਵੇ, ਸਾਰੇ ਗੰਨਾ ਜਿੰਨਾ ਜਿੱਥੇ ਕਿਤੇ ਨੇੜੇ ਤੇੜੇ ਹੋਵੇ, ਗੰਨਾ ਲੈ ਕੇ ਚੂਪਿਆ ਕਰੋ ਆਪ। ਉਹਦੇ ਨਾਲ ਫਿਰ ਆਪਣੇ ਦੰਦ ਕਾਮਯਾਬ ਰਹਿੰਦੇ ਨੇ, ਸਰੀਰ ਇਹਦੇ ਨਾਲ ਹਾਜ਼ਮੇਦਾਰ ਆ ਗੰਨਾ ਇਹ। ਕੁਛ ਖਾਧਾ ਪੀਤਾ ਹੋਵੇ ਤੁਹਾਡੇ, ਇੰਨਾ ਕੋਕ ਜਾਂ ਕੋਈ ਸੋਡਾ ਪੀ ਲਓ, ਉਹ ਨਹੀਂ ਤੁਹਾਡੇ ਹਾਜ਼ਮ ਕਰੂ ਜਿੰਨਾ ਗੰਨਾ ਕਰੂ। ਸਭ ਤੋਂ ਜ਼ਿਆਦਾ ਹਾਜ਼ਮੇਦਾਰ ਚੀਜ਼ ਆ ਇਹ, ਕੋਈ ਨੁਕਸਾਨ ਨਹੀਂ ਸਰੀਰ ਨੂੰ ਇਹਦਾ। ਤਾਂ ਚੂਪਿਆ ਕਰੋ ਸਾਰੇ। ਯੂਬਾ ਸਿਟੀ ਦੇ ਵਿੱਚ ਅਸੀਂ ਆਹ ਆਪ ਬੀਜੇ ਹੋਏ ਨੇ, ਸਾਰੇ ਚੂਪਦੇ ਆ ਤਾਂ ਵਧੀਆ ਤੰਦਰੁਸਤ ਆ, ਮਹਾਰਾਜ ਦੀ ਕਿਰਪਾ ਗੀ। ਸਾਰੇ ਚੂਪਿਆ ਕਰੋ, ਇੰਨੀ ਕੁ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ Mastuana sahib USA ਦੇ ਵਿੱਚ ਅਸੀਂ ਆਪਣੇ ਗੰਨੇ ਬੀਜੇ ਹੋਏ ਆ। ਓਕੇ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ ਜੀ।